ਸਵੇਰੇ ਕਰੀਦਾ ਪਾਠ, ਸ਼ਾਮ ਨੂੰ ਕਰੀਦਾ।
ਜੀ।
ਜੇ ਮੈਂ ਉਸੇ ਪਾਠ ਦਾ ਧਿਆਨ ਧਰ ਕੇ ਕਹਿੰਦਾ, ਮਾਲਕ ਜੇ ਅਸੀਂ ਉਹ ਵੀਡੀਓ ਲੀਕ ਕੀਤੀਆਂ ਹੋਵੇ, ਜੋ ਮਰਜ਼ੀ ਸਾਨੂੰ ਸਜ਼ਾ ਮਿਲ ਜਾਵੇ, ਪਰ ਅਸੀਂ ਵੀਡੀਓ ਬਾਈ ਉਹ ਨਹੀਂ ਲੀਕ ਕੀਤੀਆਂ।
ਬਹੁਤ ਵੱਡੀ ਗੱਲ।
ਬਾਈ ਆਪਦੇ ਪੇਜਾਂ ਤੇ ਇਦਾਂ ਸਾਡੇ ਪਰਿਵਾਰ ਦੇ ਨਾਲ ਧੱਕਾ ਨਾ ਕਰੋ, ਇਹ ਧੱਕਾ ਸਾਡੇ ਤੋਂ ਸਹਿ ਨਹੀਂ ਹੋਣਾ, ਸਾਡੇ ਪਰਿਵਾਰ ਦਾ ਨੁਕਸਾਨ ਹੋ ਜਾਣਾ, ਫਿਰ ਤੁਹਾਨੂੰ ਕੁਝ ਨਹੀਂ ਲੱਭਣਾ ਜੀ।
ਨਹੀਂ ਨਹੀਂ ਨਹੀਂ, ਚਲੋ ਮ- ਮੈਂ ਤੁਸੀਂ ਆਪੇ ਹੀ ਕੋਈ ਨਾ ਕੋਈ ਨਾ ਭਾਜੀ, ਕੋਈ ਨਾ ਯਾਰ ਮਨ ਭਰ ਗਿਆ।
ਬਾਈ ਨੀਂਦ ਨਹੀਂ ਆਉਂਦੀ, ਤਿੰਨ ਚਾਰ ਦਿਨ ਹੋ ਗਏ ਨੀਂਦ ਨਹੀਂ ਆਉਂਦੀ
ਆਹ ਡਿਪਰੈਸ਼ਨ ਜੀ ਜੋ ਬੰਦਾ ਚੱਲ ਜਾਂਦਾ।
ਵੀ ਸਾਡੀ ਗਲਤੀ ਵੀ ਕੋਈ ਨਹੀਂ, ਸਾਨੂੰ ਸਜ਼ਾ ਵੀ ਮਿਲੀ ਜਾਂਦੀ।
ਚਲੋ ਕਾਨੂੰਨ ਆਪੇ ਹੀ ਦੇਖ ਲਊਗਾ ਜੀ। ਬਾਕੀ ਤੁਸੀਂ ਗੱਲਾਂ ਸੁਣ ਲਈਆਂ ਭਾਜੀ ਉਹਨਾਂ ਦੀਆਂ ਤੇ ਮੁੰਡੇ ਦੀਆਂ ਵੀ ਸੁਣ ਲਈਆਂ, ਤੇ ਬਾਕੀ ਮਿਲਦੇ ਆ ਅਗਲੇ ਪੋਡਕਾਸਟ ਜੀ। ਸਤਿ ਸ਼੍ਰੀ ਅਕਾਲ।
ਧੰਨਵਾਦ।